ਕੁਝ ਦਿਨ ਪਹਿਲਾਂ ਗੁਰਪ੍ਰੀਤ ਸਿੰਘ ਹੈ, ਜੋ ਅੱਡਾ ਦਾਲਮ ਤੇ ਹੀ ਇੱਕ ਜਿਮ ਚਲਾਉਂਦਾ ਹੈ, ਤੇ ਕੁਝ ਲੜਕਿਆਂ ਨੇ ਆ ਕੇ ਉੱਥੇ ਜਿਮ ਦੇ ਵਿੱਚ ਭੰਨਤੋੜ ਕੀਤੀ ਸੀ।
ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ, ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਕਰਦੇ ਸੀ ਤੁਸੀਂ ਇੱਥੇ ਤੇ ਕੀ ਹੋਇਆ?
ਜੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ। ਜਿਹੜੀ ਇਹ ਵਾਰਦਾਤ ਹੋਈ ਹੈ, ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ, ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ। ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ, ਨਹੀਂ ਤਾਂ ਤੈਨੂੰ ਜਾਨ ਤੋਂ ਮਾਰ ਦੇਣਾ। ਮੇਰੀ ਰੈਕੀ ਹੁੰਦੀ ਪਈ ਆ, ਦਸ ਪੰਦਰਾਂ ਦਿਨ ਹੋ ਗਏ ਆ। ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ, ਨੰਗਲ ਦੇ, ਦਾਲਮ ਦੇ ਮੁੰਡੇ ਆ। ਹਾਂਜੀ।
ਕ੍ਰਿਮੀਨਲ ਨੇ ਪਹਿਲਾਂ ਹੀ?
ਹਾਂਜੀ, ਪਹਿਲਾਂ ਰਿਕਾਰਡ ਸਾਰਾ ਪਿਛੋਕੜ ਇਹਨਾਂ ਦਾ ਕ੍ਰਿਮੀਨਲ ਹੀ ਆ।
ਹੁਣ ਪੁਲਿਸ ਨੂੰ ਮਾਮਲਾ ਦਰਜ?
ਹਾਂਜੀ, ਪੁਲਿਸ ਸਾਥ ਦੇ ਰਹੀ ਪੂਰਾ।
ਤੁਸੀਂ ਇੱਥੇ ਕੀ ਕਰਨਾ ਹੈ ਅੱਡੇ ਤੇ?
ਜੀ, ਮੈਂ ਸਾਹਮਣੇ ਦੁਕਾਨ ਤੇ ਆਇਆ ਸੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ, ਮੈਂ ਤੁਹਾਨੂੰ ਦੱਸਿਆ। ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ, ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ। ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ ਪੰਦਰਾਂ ਮਿੰਟ ਹੋਏ ਮੈਨੂੰ ਇੱਥੇ ਆਇਆ ਨੂੰ, ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ।
ਕਿੰਨੇ ਰਾਉਂਡ ਫਾਇਰ?
ਮੇਰੇ ਤੇ ਇੱਕ ਰਾਉਂਡ ਫਾਇਰ ਹੋਇਆ।
ਗੁਰਪ੍ਰੀਤ ਸਿੰਘ ਹੈ, ਜੋ ਅੱਡਾ ਦਾਲਮ ਤੇ ਹੀ ਇੱਕ ਜਿਮ ਚਲਾਉਂਦਾ ਹੈ, ਤੇ ਕੁਝ ਲੜਕਿਆਂ ਨੇ ਆ ਕੇ ਉੱਥੇ ਜਿਮ ਦੇ ਵਿੱਚ ਭੰਨਤੋੜ ਕੀਤੀ ਸੀ। ਅਸੀਂ ਉਸ ਦਾ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਔਰ ਉਹਦੀ ਤਫਤੀਸ਼ ਚੱਲ ਰਹੀ ਸੀ। ਅੱਜ ਸੇਮ ਉਹੀ ਦੋਸ਼ੀਆਂ ਵੱਲੋਂ ਇਹ ਗੁਰਪ੍ਰੀਤ ਸਿੰਘ ਤੇ ਦੁਬਾਰਾ ਜਿਹੜਾ ਗੋਲੀ ਚਲਾਈ ਹੈ ਤੇ ਇਹ ਸਰਬਜੀਤ ਸਿੰਘ ਪਿੰਡ ਦਾਲਮ ਦਾ ਰਹਿਣ ਵਾਲਾ ਹੈ। ਅਸੀਂ ਬਾਈ ਨੇਮ ਮੁਕੱਦਮਾ ਦਰਜ ਕਰ ਲਿਆ ਔਰ ਬਹੁਤ ਹੀ ਜਲਦੀ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਅ, ਗ੍ਰਿਫਤਾਰ ਕੀਤਾ ਜਾਊਗਾ। ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ।